ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਅੱਤਵਾਦੀਆਂ ਨੂੰ ਆਧੁਨਿਕ ਤਕਨਾਲੋਜੀ ਨਾਲ ਲੈਸ ਕਰ ਰਹੇ ਹਨ ਚੀਨ ਦੇ ਪਾਕ ਚੀਨ ਤੇ ਪਾਕਿਸਤਾਨ। ਜੰਮੂ ਕਸ਼ਮੀਰ 'ਚ ਸੁਰੱਖਿਆ ਨੂੰ ਲੈ ਕੇ ਚਿੰਤਾਜਨਕ ਰਿਪੋਰਟ ਜਾਰੀ। ਚੀਨ ਅਤੇ ਪਾਕਿਸਤਾਨ ਵਿਚਕਾਰ ਤਕ ਤਕਨੀਕੀ ਗੱਠਜੋੜ ਨੇ ਜੰਮੂ ਕਸ਼ਮੀਰ ਵਿੱਚ ਸੁਰੱਖਿਆ ਦ੍ਰਿਸ਼ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ ਹੈ। ਸੁਰੱਖਿਆ ਬਲਾਂ ਦੁਆਰਾ ਇਹ ਰਿਕਵਰੀ ਗੈਰ ਸੰਜੀਦਾ ਅੱਤਵਾਦੀ ਕਾਰਵਾਈਆਂ ਤੋਂ ਕਾਰਵਾਈਆਂ ਤੋਂ ਤਕਨਾਲੋਜੀ ਆਧਾਰਿਤ ਟਕਰਾਅ ਵੱਲ ਤਬਦੀਲੀ ਦਾ ਪ੍ਰਤੀਕ ਹੈ। ਇਹ ਸਪਸ਼ਟ ਹੈ ਕਿ ਅੱਤਵਾਦੀ ਚੀਨੀ ਬੁਨਿਆਦੀ ਢਾਂਚੇ ਅਤੇ ਮੁਹਾਰਤ ਦਾ ਫਾਇਦਾ ਕਿਵੇਂ ਲੈ ਰਹੇ ਹਨ। Stockholm International Peace Research Institute ਦੀ ਰਿਪੋਰਟ ਵਿੱਚ ਦਿੱਤੀ ਗਈ ਜਾਣਕਾਰੀ। Stockholm International Peace Research Institute ਦੀ ਰਿਪੋਰਟ ਵਿੱਚ ਕਿਹਾ ਗਿਆ ਕਿ ਬੀਜਿੰਗ ਅਤੇ ਇਸਲਾਮਾਬਾਦ ਵਿਚਕਾਰ ਰਣਨੀਤਿਕ ਗੱਠਜੋੜ ਨੇ ਉੱਨਤ ਫੌਜੀ ਉਪਕਰਨਾਂ ਲਈ ਇੱਕ ਮਜ਼ਬੂਤ ਸਲਾਈ ਸਪਲਾਈ ਲੜਾਈ ਲੜੀ ਬਣਾਈ ਹੈ। ਦੋ ਹਜ਼ਾਰ ਉੱਨੀ ਅਤੇ ਦੋ ਹਜ਼ਾਰ ਤੇਈ ਦੇ ਵਿਚਕਾਰ ਪਾਕਿਸਤਾਨ ਦੇ ਹਥਿਆਰਾਂ ਦੇ ਦਰਾਮਦ ਦਾ ਇਕਿਆਸੀ ਪ੍ਰਤੀਸ਼ਤ ਚੀਨ ਦਾ ਸੀ, ਜਿਸ ਦੀ ਕੀਮਤ ਲਗਭਗ ਪੰਜ ਸੌ ਅਠਾਈ ਮਿਲੀਅਨ ਹੈ। ਇਹ ਸਾਂਝੇਦਾਰੀ ਰਵਾਇਤੀ ਹਥਿਆਰਾਂ ਤੋਂ ਕਿਤੇ ਵੱਧ ਫੈਲੀ ਹੋਈ ਸੀ, ਜਿਸ ਵਿੱਚ ਦੋਹਰੀ ਵਰਤੋਂ ਨਾਲ ਤਕਨਾਲੋਜੀ ਸ਼ਾਮਲ ਹਨ। ਇਹਨਾਂ ਤਕਨਾਲੋਜੀਆਂ ਨੇ ਜੰਮੂ ਕਸ਼ਮੀਰ ਵਿੱਚ ਅੱਤਵਾਦੀ ਹਥਿਆਰਾਂ ਦੇ ਭੰਡਾਰਾਂ ਵਿੱਚ ਪ੍ਰਵੇਸ਼ ਕੀਤਾ। ਯੂਨੀਅਨ ਯੂਨੀਅਨ ਟਾਈਮਜ਼ ਵਿੱਚ ਪ੍ਰਕਾਸ਼ਿਤ ਇੱਕ ਰਿਪੋਰਟ ਅਨੁਸਾਰ ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਨੇ ਖੇਤਰ ਵਿੱਚ ਤਕਨੀਕੀ ਘੁਸਪੈਠ ਦੀ ਗੰਭੀਰਤਾ ਨੂੰ ਉਜਾਗਰ ਕੀਤਾ। ਸੁਰੱਖਿਆ ਬਲਾਂ ਦੇ ਨੇ ਸਾਈਟ ਤੋਂ ਹੁਵਾਈ ਸੈਟੇਲਾਈਟ ਫੋਨ, ਚੀਨੀ ਬਣੇ G S G P S device, body ਕੈਮਰੇ ਅਤੇ ਐਨਕ੍ਰਿਪਟਡ ਸੰਚਾਰ ਪ੍ਰਣਾਲੀ ਨੂੰ ਜ਼ਬਤ ਕੀਤਾ। ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।